ਕੀ ਹੈ ਸਰਪੰਚ ਦਾ ਮਤਲਬ ਤੇ ਕਿਹੋ ਜਿਹੇ ਹੋਣੇ ਚਾਹੀਦੇ ਆ ਪਿੰਡ ਦੇ ਸਰਪੰਚ? ਜੇ ਤੁਸੀਂ ਆਪਣੇ ਪਿੰਡ ਦਾ ਸਰਪੰਚ ਵੀ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ ਤੇ ਅੱਜ ਗੱਲ ਕਰਾਂਗੇ ਸਰਪੰਚ ਦੇ ਬਾਰੇ, ਕਿਉਂਕਿ ਸਰਪੰਚੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਯਾਰੋ, ਸਰਪੰਚ ਜੋ ਪਿੰਡ ਦੇ ਭਲੇ ਲਈ ਪਿੰਡ ਵੱਲੋਂ ਬਣਾਏ ਜਾਂਦੇ ਸੀ, ਪਰ ਅੱਜ ਦੇ ਸਮੇਂ 'ਚ ਸਰਪੰਚ ਪਾਰਟੀਬਾਜ਼ੀ ਤੇ ਆਹ ਮੰਤਰੀਆਂ ਦੀ ਸਪੋਰਟ ਨਾਲ ਬਣਾਏ ਜਾਂਦੇ ਆ ਤੇ ਲੋਕ ਵੀ ਇਹਨਾਂ ਪਾਰਟੀਬਾਜ਼ੀ ਦੇ ਚੱਕਰਾਂ 'ਚ ਫਸ ਕੇ ਆਪਸ ਵਿੱਚ ਹੀ ਲੜੀ ਜਾਂਦੇ ਆ। ਆਓ ਤੁਹਾਨੂੰ ਦੱਸਦੇ ਆ ਕਿ ਸਰਪੰਚ ਨਾਮ ਦਾ ਅਸਲੀ ਮਤਲਬ ਕੀ ਹੈ। ਸਰਪੰਚ ਦੇ ਪਹਿਲੇ ਦੋ ਅੱਖਰ ਯਾਨੀ ਕਿ ਸਰ, ਸਰ ਮਤਲਬ ਮੁਖੀ, ਤੇ ਅਖੀਰਲੇ ਦੋ ਅੱਖਰ ਯਾਨੀ ਕਿ ਪੰਚ, ਪੰਚ ਮਤਲਬ ਪੰਜ। ਸਰਪੰਚ ਪੰਜ ਮੈਂਬਰਾਂ ਦਾ ਮੁਖੀ ਏ। ਸਰਪੰਚ ਪਿੰਡ ਦੀ ਸਰਕਾਰ ਯਾਨੀ ਕਿ ਪਿੰਡ ਦੀ ਪੰਚਾਇਤ ਵੱਲੋਂ ਚੁਣਿਆ ਮੁਖੀ ਏ, ਜੋ ਪਿੰਡ ਦੇ ਸਾਰੇ ਹੀ ਲੋਕਾਂ ਦੁਆਰਾ ਵੋਟ ਕਰਕੇ ਬਣਾਇਆ ਜਾਂਦਾ ਏ। ਸਰਪੰਚ ਸਰਕਾਰੀ ਅਫਸਰਾਂ ਅਤੇ ਪਿੰਡ ਦੇ ਭਾਈਚਾਰੇ ਦਰਮਿਆਨ ਸੰਪਰਕ ਦਾ ਕੇਂਦਰ ਹੈ। ਮਤਲਬ ਕਿ ਪਿੰਡ ਦੇ ਲੋਕਾਂ ਦੇ ਕੰਮ, ਪ੍ਰੋਬਲਮਸ ਸਰਕਾਰੀ ਅਫਸਰਾਂ ਤੱਕ ਪਹੁੰਚਾਉਣੀਆਂ ਤੇ ਹੱਲ ਕਰਨੀਆਂ ਸਰਪੰਚ ਦਾ ਕੰਮ ਹੈ। ਸਰਪੰਚ ਸਾਹਿਬ ਦਾ ਮਤਲਬ ਕਿ ਪਿੰਡ ਦਾ ਮਾਲਕ। ਇਹ ਨਾਮ ਹੀ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਉਂਦਾ ਹੈ। ਜਿਵੇਂ ਕਿ ਹੁਣ ਪੰਚਾਇਤੀ ਚੋਣਾਂ ਨੇ, ਇਹਨਾਂ ਚੋਣਾਂ ਵਿੱਚ ਬਹੁਤ ਸਾਰੇ ਉਮੀਦਵਾਰ ਅੱਡੀ ਚੋਟੀ ਦਾ ਜ਼ੋਰ ਲਾਉਣਗੇ ਤੇ ਕਈ ਸਫਲ ਹੋ ਜਾਣਗੇ ਤੇ ਕਈ ਅਸਫਲ ਹੋ ਜਾਣਗੇ। ਸਰਪੰਚੀ ਇੱਕ ਬਹੁਤ ਹੀ ਵੱਡੀ ਜ਼ਿੰਮੇਵਾਰੀ ਏ। ਹਰ ਇੱਕ ਉਮੀਦਵਾਰ ਨੂੰ ਸਰਪੰਚੀ ਦੀ ਚੋਣ ਲੜਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ ਕਿ ਉਹ ਇਸ ਜ਼ਿੰਮੇਵਾਰੀ ਦੇ ਕਾਬਿਲ ਹੈ ਵੀ ਨੇ ਜਾਂ ਨਹੀਂ। ਐਵੇਂ ਸਰਪੰਚ ਸਾਹਿਬ ਕਹਾਉਣ ਲਈ ਇਹ ਚੋਣ ਨਾ ਲੜੀ ਜਾਵੇ। ਪਿੰਡ ਵਾਲਿਆਂ ਨੂੰ ਵੀ ਆਹ ਗੱਲ ਸਮਝ ਲੈਣੀ ਚਾਹੀਦੀ ਏ ਕਿ ਜੋ ਵਿਅਕਤੀ ਪੈਸਿਆਂ, ਸ਼ਰਾਬ ਜਾਂ ਨਸ਼ਿਆਂ ਦੀ ਵਰਤੋਂ ਕਰਕੇ ਸਰਪੰਚ ਬਣਨ ਜਾ ਰਿਹਾ ਹੈ, ਉਹ ਪਿੰਡ ਦਾ ਕੀ ਭਲਾ ਕਰੇਗਾ। ਅੱਜ ਕੱਲ੍ਹ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਇਸ ਵਿਅਕਤੀ ਦੀ ਲੀਡਰਾਂ ਤੱਕ ਵਧੀਆ ਪਹੁੰਚ ਏ, ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਵਾ ਦਿਊ, ਨਹੀਂ ਤਾਂ ਕਿਸੇ ਨਾਲ ਪੁਰਾਣੀ ਰੰਜਿਸ਼ ਕੱਢਣ ਲਈ ਜਾਂ ਇਹ ਸੋਚ ਕੇ ਕਿ ਜੇ ਕਿਸੇ ਨਾਲ ਪੰਗਾ ਪੈ ਗਿਆ ਤਾਂ ਸਰਪੰਚ ਮੰਤਰੀ ਤੱਕ ਸਿਫਾਰਸ਼ ਕਰ ਦਿਊ, ਇਹ ਸੋਚ ਕੇ ਹੀ ਲੋਕ ਗਲਤ ਸਰਪੰਚ ਬਣਾ ਲੈਂਦੇ ਆ। ਇੱਥੇ ਗਲਤੀ ਲੋਕਾਂ ਦੀ ਸੋਚ ਦੀ ਵੀ ਆ। ਬਾਕੀ ਆਜ਼ਾਦੀ ਦੇ ਇੰਨੇ ਸਾਲ ਬੀਤਣ ਤੋਂ ਬਾਅਦ ਵੀ ਲੋਕ ਅਜੇ ਤੱਕ ਗਲੀਆਂ ਨਾਲੀਆਂ ਤੱਕ ਹੀ ਸੀਮਤ ਨੇ। ਅਸਲ ਵਿੱਚ ਸਰਪੰਚ ਕਹਾਉਣ ਦਾ ਹੱਕਦਾਰ ਉਹੀ ਆ ਜੋ ਪਿੰਡ ਵਿੱਚ ਆਪਸੀ ਭਾਈਚਾਰਾ ਕਾਇਮ ਰੱਖੇ, ਛੋਟੇ-ਮੋਟੇ ਝਗੜਿਆਂ ਦਾ ਨਿਪਟਾਰਾ ਪਿੰਡ ਵਿੱਚ ਹੀ ਕਰਵਾਏ, ਸਿੱਖਿਆ, ਸਿਹਤ ਸੇਵਾਵਾਂ, ਸਾਫ਼ ਅਤੇ ਸ਼ੁੱਧ ਵਾਤਾਵਰਨ ਪ੍ਰਦਾਨ ਕਰੇ, ਪਿੰਡ ਦੇ ਰੋਡ ਪੂਰੇ ਤੇ ਸਾਫ਼ ਸੁਥਰੇ ਹੋਣ, ਜਿਨ੍ਹਾਂ ਦੀਆਂ ਦੋਨੋਂ ਸਾਈਡ ਦਰਖਤ ਤੇ ਫੁੱਲ ਲਗਾਏ ਹੋਣ, ਜੀਵ ਜੰਤੂਆਂ ਲਈ ਪਿੰਡ 'ਚ ਆਲ੍ਹਣੇ ਤੇ ਜੰਗਲ ਹੋਵੇ, ਕਿਉਂਕਿ ਮਨੁੱਖ ਅਤੇ ਬਾਕੀ ਜੀਵ ਸਾਰੇ ਹੀ ਇੱਕ ਦੂਜੇ ਤੇ ਡਿਪੈਂਡ ਨੇ। ਬਾਕੀ ਸਰਪੰਚ ਇਹੋ ਜਿਹਾ ਬਣਾਇਆ ਜਾਵੇ ਜਿਸ ਦੀ ਸੋਚ ਪਿੰਡ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਦੀ ਹੋਵੇ ਤੇ ਨਾਲ ਹੀ ਸਰਪੰਚ ਅਜਿਹਾ ਹੋਵੇ ਜਿਸ ਨੂੰ ਪੈਸਿਆਂ ਦਾ ਲਾਲਚ ਨਾ ਹੋਵੇ, ਜੋ ਹਮੇਸ਼ਾ ਹੀ ਪਿੰਡ ਬਾਰੇ ਸੋਚੇ। ਸਰਪੰਚ ਲਈ ਪਿੰਡ ਇੱਕ ਪਰਿਵਾਰ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਪਰਿਵਾਰ ਨੂੰ ਸੁਖੀ ਰੱਖਣ ਲਈ ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਰਾਜਨੀਤਿਕ ਪਾਰਟੀਆਂ ਲੋਕਾਂ ਦਾ ਨਜਾਇਜ਼ ਫਾਇਦਾ ਨਾ ਚੱਕਣ, ਸਗੋਂ ਸਰਕਾਰ ਵੱਲੋਂ ਦਿੱਤੀ ਹਰ ਸਹੂਲਤ ਤੇ ਹੋਰ ਪਿੰਡ ਨੂੰ ਸੋਹਣਾ ਬਣਾਉਣ ਲਈ ਹਰ ਇੱਕ ਕੰਮ ਕੀਤੇ ਜਾਣ। ਸਰਪੰਚ ਨੂੰ ਪਿੰਡ ਦਾ ਸੋਚਣਾ ਚਾਹੀਦਾ ਹੈ, ਨਾ ਕਿ ਰਾਜਨੀਤਿਕ ਪਾਰਟੀਆਂ ਦਾ। ਸਰਪੰਚ ਨੂੰ ਦੇਖਣਾ ਚਾਹੀਦਾ ਹੈ ਕਿ ਕਿਵੇਂ ਤੇ ਕਿਸ ਤਰ੍ਹਾਂ ਉਸਦੇ ਪਿੰਡ ਦਾ ਵਿਕਾਸ ਹੋਵੇਗਾ। ਸੋ ਸਰਪੰਚ ਸਿਰਫ ਸਰਪੰਚ ਕਹਾਉਣ ਲਈ ਨਹੀਂ, ਪਿੰਡ ਨੂੰ ਸਵਰਗ ਬਣਾਉਣ ਲਈ ਬਣਨਾ ਚਾਹੀਦਾ ਹੈ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਵੀ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।